ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਤੀਜਾ ਗੁਆਰੇਰੀ। ਸਚਾ ਅਮਰੁ ਸਚਾ ਪਾਤਿਸਾਹੁ, ਮਨ ਸਾਚੈ ਰਾਤੇ ਹਰ ਬੇਪਰਵਾਹ। ਸੱਚਾ ਮਹਿਲ ਸਚ ਨਾਮ ਸਮਾਇ, ਸੁਣ ਮਨ ਮੇਰੇ ਸ਼ਬਦ ਵਿਚਾਰ। ਰਾਮ ਜਪ ਭਵ ਜਲ ਉਤਰੋ ਪਾਰ। ਭਰਮੇ ਆਵੈ ਭਰਮੇ ਜਾਇ, ਇਹ ਜਗ ਜਨਮਿਆ ਦੂਜੈ ਭਾਇ। ਮਨਮੁਖ ਨਾ ਚੇਤੈ ਆਵੈ ਜਾਏ, ਆਪ ਭੂਲਾ ਕੇ ਪ੍ਰਭ ਆਪ ਭੁਲਾਇਆ। ਇਹ ਜੀਉ ਵਡਾਣੀ ਚਾਕਰੀ ਲਾਇਆ। ਮਹਾ ਦੁਖ ਖੱਟੇ ਬਿਰਥਾ ਜਨਮ ਗਵਾਇਆ। ਕਿਰਪਾ ਕਰ ਸਤਿਗੁਰੂ ਮਿਲਾਏ, ਏਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ। ਨਾਨਕ ਨਾਮ ਜਪੇ ਨਾਉ ਨੌ ਨਿਧ ਪਾਏ। ਕਿਰਪਾ ਕਰ ਸਤਿਗੁਰੂ ਮਿਲਾਏ, ਏਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ। ਨਾਨਕ ਨਾਮ ਜਪੇ ਨਾਉ ਨੌ ਨਿਧ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 161 ਦੇ ਉੱਪਰ ਅੰਕਿਤ ਹੈ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ, ਕਿਉਂਕਿ ਜਿਹੜਾ ਸਾਡਾ ਧਰਮ ਹੈ ਉਹ ਵਿਚਾਰ ਦਾ ਧਰਮ ਹੈ।
ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਾਡੇ ਤੇ ਕਿਰਪਾ ਕੀਤੀ, ਜੇ ਸਾਡਾ ਅੰਮ੍ਰਿਤ ਵੇਲਾ ਹੈ ਤੇ ਉਹ ਵੀ ਵਿਚਾਰ ਨਾਲ ਜੁੜਿਆ। ਜੇ ਅਸੀਂ ਸੋਧਰ ਪੜ੍ਹਦੇ ਹਾਂ ਤਾਂ ਵੀ ਅਸੀਂ ਵਿਚਾਰ ਦੇ ਨਾਲ ਜੁੜੇ। ਅੰਮ੍ਰਿਤ ਵੇਲਾ ਸਤਿ ਨਾਉ ਵਡਿਆਈ ਵਿਚਾਰ। ਫਿਰ ਅਸੀਂ ਸ਼ਾਮ ਨੂੰ ਪੜ੍ਹਦੇ ਹਾਂ, ਥਾਲ ਵਿੱਚ ਤਿੰਨ ਵਸਤੂ ਕਹੀਓ ਸਤ ਸੰਤੋਖ ਵਿਚਾਰ। ਸਿੱਖੀ ਸਿੱਖਿਆ ਗੁਰ ਵਿਚਾਰ, ਗੁਰਮਤਿ ਸਾਚੀ ਸਾਚਾ ਵਿਚਾਰ। ਭਾਗਾਂ ਵਾਲੇ ਹਨ ਜਿਹੜੇ ਗੁਰੂ ਕੇ ਸ਼ਬਦ ਦੀ ਵਿਚਾਰ ਨਾਲ ਜੁੜਦੇ ਆ, ਨਹੀਂ ਤਾਂ ਅਸੀਂ ਭਟਕ ਰਹੇ ਹਾਂ। ਇਹ ਜਿਹੜੀ ਵਿਚਾਰ ਕਰਨ ਵਾਲੀ ਕੌਮ ਸੀ ਅੱਜ ਗਿਣਤੀਆਂ ਦੇ ਚੱਕਰਾਂ ਵਿੱਚ ਪੈ ਗਈ। ਜਿਹੜੀ ਕੌਮ ਨੇ ਵਿਚਾਰ ਕਰਨੀ ਸੀ ਉਹ ਕੌਮ ਜਿਹੜੀ ਅੱਜ ਭਰਮਾਂ ਦੇ ਵਿੱਚ ਖੜੀ ਹੈ। ਹੁਣ ਸਤਿਗੁਰੂ ਇੱਥੇ ਕਿਰਪਾ ਕਰਦੇ ਆ, ਸੁਣ ਮਨ ਮੇਰੇ। ਮਨ ਹੀ ਨਹੀਂ ਸੁਣਦਾ, ਇੱਥੇ ਸੁਣਦੇ ਨਾਣੇ ਨੂੰ ਸਿਹਾਰੀ ਹੈ। ਸੁਣ ਮਨ ਮੇਰੇ ਸ਼ਬਦ ਵਿਚਾਰ। ਹੁਣ ਦੇਖੋ ਨਾ, ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੂਰੇ ਸੰਸਾਰ ਦੇ ਵਿੱਚ ਪ੍ਰਚਾਰ ਕੀਤਾ ਤੇ ਆਪਣੀ ਜਿਹੜੀ ਵਿਚਾਰਧਾਰਾ ਸੀ ਉਹ ਲੋਕਾਂ ਦੇ ਸਾਹਮਣੇ ਰੱਖੀ ਔਰ ਦੁਨੀਆ ਦੇ ਲੋਕਾਂ ਨੇ ਕਬੂਲ ਕੀਤੀ। ਅੱਜ ਅਸੀਂ ਪ੍ਰਚਾਰ ਤੋਂ ਕੋਹਾਂ ਦੂਰ ਹੁੰਦੇ ਜਾ ਰਹੇ ਹਾਂ। ਤੇ ਮਨ ਨੂੰ ਕਹਿਣਾ ਕਿ ਵਿਚਾਰ, ਜਦੋਂ ਅਸੀਂ ਕੋਈ ਵੀ ਚੀਜ਼ ਵਿਚਾਰ ਕੇ ਕਰਦੇ ਹਾਂ, ਕਈ ਵੇਲੇ ਬੰਦੇ ਨੂੰ ਧੋਖਾ ਲੱਗ ਜਾਂਦਾ, ਫਿਰ ਉਹਨੂੰ ਸਲਾਹ ਦਿੱਤੀ ਜਾਂਦੀ ਹੈ, ਭਾਈ ਤੂੰ ਗੱਲ ਪਹਿਲਾਂ ਵਿਚਾਰ ਲੈਂਦਾ, ਇਹਨੂੰ ਪਹਿਲਾਂ ਚੰਗੀ ਤਰ੍ਹਾਂ ਵਿਚਾਰ ਲਓ। ਕੋਈ ਵੀ ਆਪਾਂ ਕੰਮ ਕਰਦੇ ਇਹਨੂੰ ਵਿਚਾਰ ਲਓ। ਸਤਿਗੁਰੂ ਕਹਿੰਦੇ ਅਧਿਆਤਮਿਕ ਤੌਰ ਤੇ ਵੀ ਤੁਰਨਾ ਹੈ ਤੇ ਮਨ ਨੂੰ ਕਹੇ ਕਿ ਇਹਨੂੰ ਸੁਣ ਲੈ ਤੇ ਇਹਨੂੰ ਸਮਝ ਲੈ, ਵਿਚਾਰ ਲੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸਤਿਗੁਰੂ ਨੂੰ ਸਭ ਕੋ ਵੇਖਦਾ, ਜੇਤਾ ਜਗ ਸੰਸਾਰ ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਭਾਗਾਂ ਵਾਲੇ ਭਾਵੇਂ ਅਸੀਂ ਬਾਹਰੀ ਤੌਰ ਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦੇ ਹਾਂ, ਪਰ ਜੋ ਗੁਰੂ ਸਾਹਿਬ ਬਚਨ ਕਰ ਰਹੇ ਆ, ਕਹਿੰਦੇ ਸਤਿਗੁਰੂ ਨੂੰ ਸਭ ਕੋ ਵੇਖਦਾ ਆ। ਕਿੰਨੀ ਦੁਨੀਆ ਆਉਂਦੀ ਆ, ਕਿੰਨੇ ਲੋਕ ਨਿਕਲ ਕੇ ਜਾਂਦੇ ਆ, ਸਾਰੇ ਦਰਸ਼ਨ ਕਰਦੇ ਬਾਹਰੀ ਤੌਰ ਤੇ, ਕਹਿੰਦੇ ਡਿਠੇ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨੇ ਤੱਕ ਵਿਚਾਰ ਨਾਲ ਨਹੀਂ ਜੁੜੇ। ਇੱਕ ਹੋਰ ਬਚਨ ਹੈ ਸਤਿਗੁਰ ਜੀ ਦਾ। ਸਭ ਕਹਿੰਦੇ ਸਤਿਗੁਰ ਕੀ ਪਰਤੀਤ ਨਾ ਆਈਆਂ, ਸ਼ਬਦ ਨਾ ਲਾਗੋ ਭਾਉ। ਜਿਹਨੂੰ ਸਤਿਗੁਰ ਦੇ ਪ੍ਰਤੀ ਸ਼ਰਧਾ ਨਹੀਂ ਬਣੀ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਸ਼ਬਦ ਨਾਲ ਪਿਆਰ ਨਹੀਂ ਬਣਿਆ, ਉਸ ਨੂੰ ਸੁੱਖ ਨਾ ਉਪਜੇ, ਭਾਵੇਂ 100 ਗੇੜਾ ਆਵੂ ਜਾ, ਭਾਵੇਂ ਅਸੀਂ ਸੈਂਕੜੇ ਵਾਰੀ ਆ ਕੇ ਚਲੇ ਜਾਈਏ ਤੇ ਜੀਵਨ ਦੇ ਵਿੱਚ ਪ੍ਰਾਪਤੀ ਨਹੀਂ ਹੋ ਸਕਦੀ। ਤੇ ਸਤਿਗੁਰੂ ਮਹਾਰਾਜ ਨੇ ਵਿਚਾਰ ਦੇ ਨਾਲ ਜੁੜਿਆ। ਸਭ ਕਹਿੰਦੇ ਸੁਣ ਮਨ ਮੇਰੇ ਸ਼ਬਦ ਵਿਚਾਰ RAM ਜਪੋ। ਹੁਣ ਵਿਚਾਰ ਕਿਹੜੀ ਦਿੱਤੀ? ਕਹਿੰਦੇ RAM ਪਰਮੇਸ਼ਰ ਵਾਹਿਗੁਰੂ ਨੂੰ ਜਪੋ। RAM ਜਪੋ ਭਵ ਜਲ ਉਤਰੋ ਪਾਰ। ਇਸ ਭਵ ਸਾਗਰ ਤੋਂ, ਇਸ ਸੰਸਾਰ ਸਾਗਰ ਤੋਂ ਪਾਰ ਉਤਰ ਜਾਓਗੇ ਜਦੋਂ ਸਤਿਗੁਰ ਦੀ ਵਿਚਾਰ ਸੁਣ ਕੇ ਪਰਮੇਸ਼ਰ ਦੇ ਨਾਮ ਨਾਲ ਜੁੜੋਗੇ। ਸੁਣ ਮਨ ਮੇਰੇ ਸ਼ਬਦ ਵਿਚਾਰ RAM ਜਪੋ ਭਵ ਜਲ ਉਤਰੋ ਪਾਰ। ਰਹਾਉ। ਪਹਿਲੀਆਂ ਪੰਕਤੀਆਂ ਵਿੱਚ ਸਤਿਗੁਰੂ ਕਹਿੰਦੇ ਸੱਚਾ ਅਮਰ ਸੱਚਾ ਪਾਤਸ਼ਾਹ। ਹੁਣ ਜਿਸ ਵੇਲੇ ਅਸੀਂ ਇਹਨੂੰ ਪੜ੍ਹਦੇ ਹਾਂ, ਆਮ ਕਰਕੇ ਜਦੋਂ ਪੜ੍ਹਿਆ ਜਾਂਦਾ ਤੇ ਆਮ ਕਰਕੇ ਅਸੀਂ ਪਾਤਸ਼ਾਹ ਨੂੰ ਪਾਤਸ਼ਾਹੋ ਪੜ੍ਹਦੇ ਹਾਂ। ਜਿਸ ਤਰ੍ਹਾਂ ਪੜ੍ਹਦੇ ਹਾਂ ਸੱਜਣ ਸੱਚਾ ਪਾਤਸ਼ਾਹੋ ਸਿਰ ਸ਼ਾਹਾਂ ਦੇ ਸ਼ਾਹੋ, ਤੇ ਹੋੜਾ ਲੱਗ ਜਾਂਦਾ ਹੈ। ਹੁਣ ਬਹੁ ਵਚਨ ਤਾਂ ਹੈ ਹੀ ਨਹੀਂ, ਬਹੁਤ ਜ਼ਿਆਦੇ ਪਾਤਸ਼ਾਹ ਦੀ ਗੱਲ ਕਰਦੇ, ਪਾਤਸ਼ਾਹ ਦੇ ਕਈ ਆ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ। ਇੱਥੇ ਵੀ ਸਤਿਗੁਰੂ ਕਹਿੰਦੇ ਸੱਚਾ ਅਮਰ ਸੱਚਾ ਪਾਤਸ਼ਾਹ। ਅਮਰ ਦਾ ਅਰਥ ਹੁੰਦਾ ਹੁਕਮ। ਉਸ ਅਕਾਲ ਪੁਰਖ ਦਾ ਜਿਹੜਾ ਹੁਕਮ ਹੈ ਅਟਲ ਹੈ, ਉਹਨੂੰ ਕੋਈ ਵੀ ਨਹੀਂ ਮੋੜ ਸਕਦਾ। ਸੱਚਾ ਅਮਰ ਸੱਚਾ ਪਾਤਸ਼ਾਹ ਮਨ ਸਾਚੇ ਰਾਤੇ। ਜਦੋਂ ਮਨ ਪਰਮੇਸ਼ਰ ਸੱਚੇ ਨਾਲ ਰੰਗ ਜਾਂਦਾ ਹੈ, ਹਰ ਬੇਪਰਵਾਹ, ਉਹ ਅਕਾਲ ਪੁਰਖ ਪਰਮੇਸ਼ਰ ਜਿਹੜਾ ਬੇਪਰਵਾਹ ਹੈ ਨਾ, ਤੇ ਉਹਦੇ ਵਰਗਾ ਮਨੁੱਖ ਬਣ ਜਾਂਦਾ ਹੈ, ਉਹਦੇ ਗੁਣ ਆ ਜਾਂਦੇ ਹੈ, ਬੇਪਰਵਾਹ ਹੋ ਜਾਂਦਾ ਹੈ।
ਸੁਣ ਮਨ ਮੇਰੇ ਸ਼ਬਦ ਵਿਚਾਰ। ਹੁਣ ਸ਼ਬਦ ਦੀ ਵਿਚਾਰ ਇਹੀ ਹੈ ਨਾ ਕਿ ਸਚਾ ਅਮਰੁ ਸਚਾ ਪਾਤਿਸਾਹੁ। ਅਕਾਲ ਪੁਰਖ ਵੀ ਸੱਚਾ ਹੈ ਤੇ ਉਹਦਾ ਹੁਕਮ ਵੀ ਸੱਚਾ ਹੈ, ਸਦਾ ਥਿਰ ਹੈ, ਉਹਨੂੰ ਕੋਈ ਵੀ ਮੋੜ ਨਹੀਂ ਸਕਦਾ। ਮਨ ਸਾਚੈ ਰਾਤੇ ਹਰ ਬੇਪਰਵਾਹ, ਸੱਚਾ ਮਹਿਲ ਸਚ ਨਾਮ ਸਮਾਹ। ਜਿਹੜੇ ਨਾਮ ਦੇ ਨਾਲ ਜੁੜ ਜਾਂਦੇ ਆ, ਸੱਚੇ ਨਾਮ ਦੇ ਵਿੱਚ ਸੁਰਤ ਜੋੜਦੇ ਆ, ਉਹਨਾਂ ਨੂੰ ਸੱਚਾ ਟਿਕਾਣਾ ਤੇ ਸਮਾਹ ਦਾ ਅਰਥ ਹੁੰਦਾ ਕਿ ਉਹ ਲੀਨ ਹੋ ਜਾਂਦੇ, ਇੱਕ ਮਿੱਕ ਹੋ ਜਾਂਦੇ। ਸੱਚਾ ਮਹਿਲ ਸੱਚ ਨਾਮ ਸਮਾਹ, ਸੁਣ ਮਨ ਮੇਰੇ ਸ਼ਬਦ ਵਿਚਾਰ। ਰਾਮ ਜਪੋ ਭਵ ਜਲ ਉਤਰੋ ਪਾਰ। ਰਹਾਉ। ਜਦੋਂ ਮਨ ਸ਼ਬਦ ਦੀ ਵਿਚਾਰ ਸੁਣੇਗਾ ਤੇ ਉਹ ਸਤਿਗੁਰ ਨਾਲ ਜੁੜੇਗਾ, ਭਵ ਸਾਗਰ ਤੋਂ ਪਾਰ ਹੋ ਜਾਏਗਾ। ਨਹੀਂ ਤਾਂ ਸਭ ਕਹਿੰਦੇ ਭਰਮੇ ਆਵੈ ਭਰਮੇ ਜਾਏ। ਮਨੁੱਖ ਦੀ ਜ਼ਿੰਦਗੀ ਜਿਹੜੀ ਆ ਉਹ ਭਰਮ ਦੇ ਵਿੱਚ ਰਹਿ ਜਾਂਦੀ, ਭਟਕਦਾ ਹੈ। ਭਰਮੇ ਆਵੈ ਭਰਮੇ ਜਾਏ, ਇਹ ਜਗ ਜਨਮਿਆ ਦੂਜਾ ਭਾਏ। ਦੂਜਾ ਭਾਏ ਪ੍ਰੇਮ ਜਿਹੜਾ ਹੈ ਰੱਬ ਨੂੰ ਛੱਡ ਕੇ ਕੋਈ ਵੀ ਪ੍ਰੇਮ ਹੋ ਸਕਦਾ। ਸਾਹਿਬ ਮਹਾਰਾਜ ਕਹਿੰਦੇ ਭਾਈ ਉਸ ਅਕਾਲ ਪੁਰਖ ਨੂੰ ਛੱਡ ਕੇ ਜਿਹਨਾਂ ਨੇ ਛੱਡਿਆ ਨਾ, ਉਹ ਜੀਵਨ ਦੇ ਵਿੱਚ ਸੁਖੀ ਨਹੀਂ ਹਨ। ਜਿਹੜੇ ਰੱਬ ਦਾ ਪਿਆਰ ਛੱਡ ਦਿੰਦੇ, ਅਕਾਲ ਪੁਰਖ ਦੇ ਪ੍ਰੇਮ ਨੂੰ ਛੱਡ ਕੇ ਦੁਨਿਆਵੀ ਪ੍ਰੇਮ ਦੇ ਵਿੱਚ, ਚਾਹੇ ਕੋਈ ਧੀਆਂ ਪੁੱਤਰਾਂ ਦਾ ਹੈ, ਕਾਰੋਬਾਰ ਦਾ, ਕੋਈ ਵੀ ਪ੍ਰੇਮ ਹੈ, ਜਦੋਂ ਰੱਬ ਦਾ ਪ੍ਰੇਮ ਛੱਡ ਕੇ ਹੋਰ ਪਾਸੇ ਲੱਗਦਾ ਹੈ। ਸਾਹਿਬ ਕਹਿੰਦੇ ਖਸਮ ਛੋੜ ਦੂਜਾ ਲੱਗੇ ਡੂਬੇ ਸੇ ਵਣਜਾਰਿਆ, ਸਤਿਗੁਰੂ ਹੈ ਬੋਹਿਥਾ ਬਿਰਲੇ ਕਿਣੇ ਵਿਚਾਰਿਆ। ਗੱਲ ਤਾਂ ਵਿਚਾਰ ਦੀ ਹੈ ਤੇ ਜਿਹਨੇ ਵਿਚਾਰਿਆ ਕਰ ਕਿਰਪਾ ਪਾਰ ਉਤਾਰਿਆ। ਦੇਖੋ ਨਾ ਸ਼ਬਦ ਦੂਸਰਾ, ਜਦੋਂ ਦੂਜਾ ਭਾ ਆ ਜਾਂਦਾ ਨਾ ਤੇ ਮਨੁੱਖ ਜਿਹੜਾ ਹੈ ਭਟਕ ਜਾਂਦਾ। ਆ ਸਤਿਗੁਰੂ ਜੀ ਦਾ ਆਪਾਂ ਸ਼ਬਦ ਪੜ੍ਹਦੇ, ਜਦੋਂ ਦੂਜਾ ਭਾ ਆਏਗਾ, ਦੂਜਾ ਪ੍ਰੇਮ ਬੰਦਾ ਭਰਮ ਦੇ ਵਿੱਚ ਹੋਏਗਾ। ਦੋਨੇ ਸ਼ਬਦ ਇਕੱਠੇ ਆਏ। ਸਾਹਿਬ ਜੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਭਾ ਦੋਏ ਭਰਮ ਭੁਲਾਣੀਆਂ, ਜਦੋਂ ਦੋ ਭਾਗ ਹੈ ਜੀਵਨ ਦੇ ਵਿੱਚ, ਭਾ ਦੋਏ ਭਰਮ ਭੁਲਾਣੀਆਂ ਕਦੋਂ ਦੂਜੇ ਲਗਾ ਹੇਤ। ਜਦੋਂ ਦੂਜੇ ਨਾਲ ਪਿਆਰ ਬਣ ਗਿਆ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ।
ਕਿਸੇ ਕੰਮ ਨਹੀਂ ਹੈ। ਜਦੋਂ ਦੂਜਾ ਭਾਗ ਹੈ ਸਤਿਗੁਰ ਦਾ, ਕਹਿੰਦੇ ਏਕੋ ਜਪ ਏਕੋ ਸਲਾਹ, ਏਕ ਸਿਮਰ ਏਕੋ ਮਨਾ, ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ, ਏਕੋ ਏਕ ਏਕ ਹਰਿ ਆਪ, ਪੂਰਨ ਪੂਰ ਰਿਹੋ ਪ੍ਰਭ ਆਪ, ਅਨਕ ਵਿਸਾਰ ਏਕ ਤੇ ਭਏ, ਏਕ ਅਰਾਧ ਪ੍ਰਾਸ਼ਤ ਗਏ, ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇੱਕ ਜਾਤ। ਜਦੋਂ ਅਸੀਂ ਇੱਕ ਤੇ ਮੰਨੀਏ, ਸਤਿਗੁਰੂ ਇੱਥੇ ਕਹਿ ਰਹੇ ਆ, ਇਹ ਜਗ ਜਨਮਿਆ ਦੂਜਾ ਭਾਏ, ਮਨਮੁਖ ਨਾ ਚੇਤੈ ਆਵੈ ਜਾਏ। ਹੁਣ ਜਿਹੜਾ ਮਨ ਦੇ ਪਿੱਛੇ ਤੁਰਦਾ, ਜਿਹਨੇ ਮੁਖ ਮਨ ਵੱਲ ਕੀਤਾ, ਉਹ ਰੱਬ ਨੂੰ ਯਾਦ ਨਹੀਂ ਕਰਦਾ, ਫਿਰ ਜਨਮ ਮਰਨ ਦੇ ਚੱਕਰ ਵਿੱਚ ਪੈ ਜਾਂਦਾ। ਮਨ ਮੁਖ ਨਾ ਚੇਤੈ ਆਵੇ ਜਾਏ। ਇਹ ਦੋ ਸ਼ਬਦ ਗੁਰਬਾਣੀ ਵਿੱਚ ਪ੍ਰਮੁੱਖ ਹਨ, ਗੁਰਮੁਖ ਤੇ ਮਨਮੁਖ। ਜਿਹੜਾ ਗੁਰੂ ਵੱਲ ਮੁਖ ਕਰਦਾ ਹੈ, ਗੁਰੂ ਦੀ ਗੱਲ ਸੁਣਦਾ ਹੈ, ਤੇ ਇੱਕ ਹੁੰਦਾ ਮਨ ਦੀ ਗੱਲ ਸੁਣਦਾ ਹੈ, ਮਨ ਵੱਲ ਮੁਖ ਕੀਤਾ, ਮਨ ਮੇਰਾ ਏਦਾਂ ਕਹਿੰਦਾ, ਮਨ ਏਦਾਂ ਕਰਦਾ। ਤੇ ਸਤਿਗੁਰੂ ਕਹਿੰਦੇ ਮਨਮੁਖ ਨਾ ਚੇਤੈ ਆਵੈ ਜਾਏ। ਬਾਣੀ ਤਾਂ ਸਾਨੂੰ ਵਾਰ-ਵਾਰ ਕਹਿੰਦੀ ਕਿ ਹਲੇ ਵੀ ਸਮਾਂ ਹੈ, ਇਹ ਨਹੀਂ ਕਿ ਤੇਰਾ ਜਨਮ ਖਤਮ ਹੋ ਗਿਆ, ਜਿੰਨਾ ਸਮਾਂ ਬਚਿਆ ਹਲੇ ਵੀ ਪ੍ਰਮਾਤਮਾ ਦੀ ਭਗਤੀ ਕਰ ਲੈ। ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਆ, ਕਹਿੰਦੇ ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ। ਨਿਸ ਕਹਿੰਦੇ ਰਾਤ, ਦਿਨ ਰਾਤ ਕਰਕੇ ਜਪਣਾ ਸ਼ੁਰੂ ਕਰ ਦੇ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਜਿੱਦਾਂ ਉਹ ਘੜੇ ਵਿੱਚ ਤਰੇੜ ਆ ਜਾਂਦੀ ਤੇ ਉਹ ਤੁਪਕਾ ਤੁਪਕਾ ਕਰਕੇ ਪਾਣੀ ਸਾਰਾ ਘੜਾ ਖਾਲੀ ਹੋ ਜਾਂਦਾ। ਇਸੇ ਤਰ੍ਹਾਂ ਸਾਡੀ ਉਮਰ ਬਤੀਤ ਹੋ ਰਹੀ ਹੈ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਕਹਿੰਦੇ ਹਰ ਗੁਣ ਕਾਹੇ ਨਾ ਗਾਵਹੀ, ਮੂਰਖ ਅਗਿਆਨ, ਝੂਠੇ ਲਾਲਚ ਲਾਗ ਕੈ ਨਹਿ ਮਰਨ ਪਛਾਨ। ਪਰ ਗੁਰਮਤਿ ਜਿਹੜੀ ਇਹ ਨਿਰਾਸ਼ ਨਹੀਂ ਕਰਦੀ, ਗੁੰਜਾਇਸ਼ ਹੈ। ਸਤਿਗੁਰੂ ਕਹਿੰਦੇ ਅਜੇ ਵੀ ਆ ਜਾ, ਅਜ ਹੂੰ ਕਛ ਬਿਗੜਿਓ ਨਹੀਂ, ਹਲੇ ਵੀ ਕੁਛ ਵਿਗੜਿਆ ਨਹੀਂ। ਅਜ ਹੂੰ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਹਲੇ ਵੀ ਯਾਦ ਕਰਦਾ, ਪਰ ਮਨਮੁਖ ਨਹੀਂ ਯਾਦ ਕਰਦਾ। ਸਤਿਗੁਰੂ ਕਹਿੰਦੇ ਮਨਮੁਖ ਨਾ ਚੇਤੈ ਆਵੈ ਜਾਏ। ਹੁਣ ਸਤਿਗੁਰੂ ਇੱਕ ਸਵਾਲ ਕਰਦੇ ਆ, ਆਪ ਭੁਲਾ ਕਿ ਪ੍ਰਭ ਆਪ ਭੁਲਾਇਆ। ਕਹਿੰਦੇ ਮਨੁੱਖ ਆਪ ਭੁੱਲ ਗਿਆ ਜਾਂ ਪ੍ਰਮਾਤਮਾ ਨੇ ਇਹਨੂੰ ਭੁਲਾ ਦਿੱਤਾ ਹੈ? ਭੁੱਲੇ ਹੋਏ ਨਾ ਜਿਹੜੇ ਹੁਣ ਭਾਗਾਂ ਵਾਲੇ ਤੁਸੀਂ, ਜਿਹੜੇ ਰੱਬ ਨੂੰ ਯਾਦ ਹੈ ਜਿਹਨਾਂ ਨੂੰ, ਜਿਹੜੇ ਭੁੱਲ ਗਏ ਆ, ਕਹਿੰਦੇ ਆਪ ਭੁਲਾ ਕੇ ਪ੍ਰਭ ਆਪ ਭੁਲਾਇਆ। ਤੇ ਅੱਗੇ ਜਵਾਬ ਦਿੰਦੇ, ਇਹ ਜੀਉ ਬਿਡਾਣੀ ਚਾਕਰੀ ਲਾਇਆ, ਹੁਣ ਉਹ ਰੱਬ ਨੂੰ ਛੱਡ ਦਿੱਤਾ ਸੀ, ਮਾਇਆ ਦੇ ਪ੍ਰਭਾਵ ਦੇ ਵਿੱਚ ਆ ਗਿਆ। ਜਦੋਂ ਆਇਆ ਸੀ ਨਾ ਸੰਸਾਰ ਦੇ ਵਿੱਚ, ਕਹਿੰਦੇ ਸਾਚੀ ਲਿਵੇ ਬਣ ਦੇਹ ਨਿਮਾਣੀ, ਦੇਹ ਨਿਮਾਣੀ ਲਿਵ ਬਾਝੋਂ ਕਿਆ ਕਰੇ ਵਿਚਾਰੀਆ, ਤੁਧ ਬਾਝ ਸਮਰੱਥ ਕੋਈ ਨਹੀਂ ਕਿਰਪਾ ਕਰ ਬਨਵਾਰੀ। ਕਹਿੰਦੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਮਾਇਆ ਨੇ ਆਪਣਾ ਹੁਕਮ ਵਰਤਾ ਦਿੱਤਾ। ਉਧਰ ਭਟਕ ਗਿਆ, ਰੱਬ ਤੋਂ ਦੂਰ ਦੋਹਾਂ ਕੋਹਾਂ ਦੂਰ ਚਲਾ ਗਿਆ। ਰੱਬ ਨਹੀਂ ਭੁਲਾਉਂਦਾ। ਵੀ ਕੀ ਕਹਿੰਦੇ ਨਾ, ਅੱਜ ਰੱਬ ਨੇ ਬੜੀ ਕਿਰਪਾ ਕੀਤੀ, ਅੱਜ ਜਦੋਂ ਨਾ ਸ਼ਬਦ ਬੜਾ ਸੌਖਾ, ਅੱਜ ਬੜਾ ਸੋਹਣਾ ਹੁਕਮਨਾਮਾ ਆਇਆ। ਰੋਜ਼ ਹੀ ਆਉਂਦੇ ਹੁਕਮਨਾਮੇ, ਸੋਹਣੇ ਹੁੰਦੇ, ਬਾਣੀ ਸਾਰੀ ਚੰਗੀ ਹੈ। ਪਰ ਜਦੋਂ ਸਾਡਾ ਮਨ ਸਹਿਮਤ ਹੁੰਦਾ, ਸਾਡਾ ਮਨ ਸਹਿਮਤ ਹੁੰਦਾ ਵੀ ਲੱਖ ਖੁਸ਼ੀਆਂ ਪਾਤਸ਼ਾਹੀਆਂ, ਔਖੀ ਘੜੀ ਨਾ ਦੇਖਣ ਦੇਈ, ਪੂਰਦਾ ਮਾਤਾ ਕੀ ਅਸੀਸ ਜੋ ਮੰਗੇ ਠਾਕੁਰ ਆਪਣੇ। ਜਦੋਂ ਸਾਡਾ ਮਨ ਸਹਿਮਤ ਹੈ, ਸਾਨੂੰ ਬੜਾ ਸੋਹਣਾ ਸ਼ਬਦ ਹੈ। ਬਾਣੀ ਤਾਂ ਸਾਰੀ ਹੀ ਮਿਸ਼ਰੀ ਹੈ, ਜਿੱਧਰੋਂ ਮਰਜ਼ੀ ਉਹਨੂੰ ਚੱਕ ਲਓ ਤੇ ਮਿਠਾਸ ਹੀ ਮਿਠਾਸ ਹੈ। ਸਾਡਾ ਮਨ ਦਾ ਪ੍ਰਭਾਵ ਹੀ ਇੱਦਾਂ ਦਾ ਜੀਵਨ ਦਾ ਬਣ ਗਿਆ। ਸਤਿਗੁਰੂ ਹਮੇਸ਼ਾ ਹੀ ਕਿਰਪਾ ਕਰਦਾ ਹੈ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤਿਹਾ ਫਲ ਪਾਈ। ਜਿੱਦਾਂ ਦੀ ਭਾਵਨਾ ਹੁੰਦੀ ਉਦਾਂ ਦਾ ਸਾਨੂੰ ਫਲ ਮਿਲਦਾ। ਉਹ ਕਿਸੇ ਨੂੰ ਦੂਰ ਨਹੀਂ ਕਰਦਾ। ਕਿਹੜਾ ਮਾਂ ਬਾਪ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਦੂਰ ਕਰ ਦੇ? ਰੱਬ ਨੇ ਪੈਦਾ ਕੀਤਾ ਨਾ ਸੰਸਾਰ। ਹਾਂ, ਉਹ ਜਦੋਂ ਵੇਲੇ ਜ਼ਿਆਦਾ ਹੋ ਜਾਂਦਾ ਤੇ ਰੱਬ ਫਿਰ ਉਹਨਾਂ ਨੂੰ ਲਗਾ ਦਿੰਦਾ। ਕਹਿੰਦੇ ਗੁਰੂ ਮਹਾਰਾਜ ਨੇ ਪਿੱਛੇ ਬਖਸ਼ਿਸ਼ ਕੀਤੀ ਸੀ ਨਾ, ਕਹਿੰਦੇ ਮਨਮੁਖ ਸੂਧਾ ਮਾਇਆ ਮੋਹ ਪਿਆ, ਗੁਰਮੁਖ ਜਾਗੇ ਗੁਣ ਗਿਆਨ ਵਿਚਾਰ, ਸੇ ਜਨ ਜਾਗੇ ਜਿਨ ਨਾਮ ਪਿਆਰ। ਤੇ ਜਿਹੜੇ ਹੁੰਦੇ ਨਾ ਅਸੰਤ ਅਨਾੜੀ ਕਦੇ ਨਾ ਬੁੱਝੇ, ਜਿਹੜੇ ਅਮੋੜ ਮਨੁੱਖ ਹੁੰਦੇ ਨਾ, ਜਿਹੜੇ ਕਿਸੇ ਦੀ ਗੱਲ ਨਹੀਂ ਮੰਨਦੇ, ਉਹ ਅਸੰਤ ਅਨਾੜੀ ਕਦੇ ਨਾ ਬੁੱਝੇ, ਨਹੀਂ ਸਮਝਦੇ, ਉਹ ਆਪਣੇ ਚੱਕਰਾਂ ਦੇ ਵਿੱਚ ਰਹਿੰਦੇ ਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਰੱਬ ਨੇ ਨਹੀਂ ਭੁਲਾਇਆ, ਆਪ ਭੁਲਾ ਕੇ ਪ੍ਰਭ ਆਪ ਭੁਲਾਇਆ, ਇਹ ਜੀਉ ਬਿਡਾਣੀ ਚਾਕਰੀ ਲਾਇਆ। ਚਾਕਰੀ ਮਤਲਬ ਕਹਿ ਦਈਏ ਜੀ ਆਪਾਂ, ਮਤਲਬ ਮਨੁੱਖ ਜਿਹੜਾ ਬਗਾਰ ਕਰਦਾ ਹੈ, ਖਾਂਦਾ ਤਾਂ ਰੱਬ ਦਾ ਹੈ, ਖਾਂਦਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਤੇ ਭਟਕਦਾ ਹੋਰ ਪਾਸੇ। ਬਜੋ ਸਾਹਿਬ ਕਾ ਸੇਵ ਬਡਾਣੀ, ਵਜੋ ਵਜ਼ੀਫਾ ਭਾਵ ਧਨ ਦੌਲਤ ਤਾਂ ਗੁਰੂ ਤੋਂ ਮੰਗਦਾ ਹੈ, ਪਰ ਹੋਰ ਪਾਸੇ ਲੱਗਾ ਹੋਇਆ। ਸਤਿਗੁਰੂ ਕਹਿੰਦੇ ਇਹ ਜੀਉ ਬਿਡਾਣੀ ਚਾਕਰੀ ਲਾਇਆ, ਠਾਕੁਰ ਛੋੜ ਦਾਸੀ ਕੋ ਸਿਮਰੇ। ਰੱਬ ਨੂੰ ਛੱਡ ਦਿੱਤਾ ਤੇ ਉਹ ਮਾਇਆ ਦੇ ਪਿੱਛੇ ਭੱਜਿਆ ਫਿਰਦਾ। ਇਹ ਜੀਉ ਬਿਡਾਣੀ ਚਾਕਰੀ ਲਾਇਆ, ਮਹਾ ਦੁੱਖ ਖੱਟੇ। ਛੋਟਾ ਮੋਟਾ ਦੁੱਖ ਨਹੀਂ, ਮਹਾਨ ਦੁੱਖ ਖੱਟਦਾ ਜੀਵਨ ਦੇ ਵਿੱਚ।
ਬਿਰਥਾ ਜਨਮ ਗਵਾਇਆ, ਜਨਮ ਸਾਰਾ ਵਿਅਰਥ ਗਵਾ ਲਿਆ। ਇੱਕ ਹੁੰਦਾ ਅਰਥ ਤੇ ਇੱਕ ਬੇਅਰਥ। ਤੇ ਭਾਗਾਂ ਵਾਲੇ ਹਨ ਜਿਹੜੇ ਜੀਵਨ ਨੂੰ ਅਰਥ ਲਾ ਲੈਂਦੇ ਆ, ਕਿਸੇ ਅਰਥ ਲੱਗ ਜਾਂਦਾ ਤੇ ਵਿਅਰਥ ਦਾ ਚਲੇ ਜਾਂਦਾ। ਤੇ ਜੇ ਜੁੜੇ ਵੀ ਰੱਬ ਦੇ ਨਾਲ ਨਹੀਂ ਜੁੜੇ, ਸਮਾਂ ਹੀ ਕੋਈ ਨਹੀਂ ਹੈ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਮਹਾ ਦੁੱਖ ਖੱਟੇ ਬਿਰਥਾ ਜਨਮ ਗਵਾਇਆ, ਕਿਰਪਾ ਕਰ ਸਤਿਗੁਰੂ ਮਿਲਾਏ। ਕਿਰਪਾ ਕਰਕੇ ਜਦੋਂ ਪਰਮੇਸ਼ਰ ਰਹਿਮਤ ਕਰਦਾ, ਸਤਿਗੁਰੂ ਨਾਲ ਮਿਲਾਉਂਦਾ। ਤੇ ਸਤਿਗੁਰੂ ਕੀ ਕਰਦਾ? ਏਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ। ਸਤਿਗੁਰ ਕੋਲ ਆਇਆ, ਸੁਣ ਮਨ ਮੇਰੇ ਸ਼ਬਦ ਵਿਚਾਰ, ਉਹ ਵਿਚਾਰ ਨੂੰ ਧਾਰਨ ਕੀਤਾ। ਏਕੋ ਨਾਮ ਚੇਤੇ, ਇੱਕ ਨਾਮ ਨਾਲ ਜੁੜ ਗਿਆ, ਵਿੱਚੋਂ ਭਰਮ ਚੁਕਾਇਆ, ਅੰਦਰੋਂ ਭਰਮ ਖਤਮ ਕਰ। ਹੁਣ ਮਨੁੱਖਾਂ ਨੂੰ ਇਹੀ ਭਰਮ ਹੈ ਕਿ ਮੈਂ ਕੱਪੜੇ ਪਾਏ ਆ, ਕਿਤੇ ਮੇਰੇ ਕੱਪੜਿਆਂ ਨੂੰ ਦਾਗ ਨਾ ਲੱਗ ਜਾਏ, ਕਿਸੇ ਗਰੀਬ ਬੰਦੇ ਦੇ ਨਾਲ ਕੱਪੜਾ ਨਾ ਲੱਗ ਜਾਏ। ਸਾਡੇ ਧਰਮ ਦੇ ਵਿੱਚ ਏਦਾਂ ਦੇ ਪਖੰਡ ਸ਼ੁਰੂ ਹੋ ਗਏ ਸਾਧ ਸੰਗਤ ਜੀ, ਇੰਨੇ ਤਾਂ ਬ੍ਰਾਹਮਣ ਵੀ ਨਹੀਂ ਕਰਦੇ ਹੋਣੇ ਤੇ ਜਿੰਨੇ ਉਹ ਕਰਦੇ। ਇੱਕ ਕਹਾਣੀ ਕਿਸੇ ਨੇ ਲਿਖੀ ਆ, ਕਹਿੰਦੇ ਇੱਕ ਬੰਦਾ ਬੜਾ ਸੋਹਣਾ ਚੋਲੇ ਪਾ ਕੇ ਨਿਕਲਿਆ, ਭੱਜਿਆ ਹੀ ਜਾ ਰਿਹਾ ਸੀ। ਇੱਕ ਸਾਹਮਣੇ ਕੋਈ ਗਰੀਬੜਾ ਜਿਹਾ ਵਿਚਾਰਾ ਕੋਈ ਖੜਾ ਸੀ, ਮਜ਼ਦੂਰ ਬੰਦਾ, ਮੈਲੇ ਕੁਚੈਲੇ ਕੱਪੜੇ ਸੀ, ਥੋੜਾ ਜਿਹਾ ਉਹਦੇ ਨਾਲ ਉਹਦਾ ਚੋਲਾ ਲੱਗ ਗਿਆ। ਚੋਲੇ ਨੂੰ ਦੇਖਦਾ, ਉਹਦੇ ਦੋ ਚਾਰ ਮਾਰਦਾ। ਤੇ ਇੱਕ ਕੋਈ ਸੱਜਣ ਪੁਰਸ਼ ਕੋਲ ਖੜਾ ਸੀ, ਉਹਨੇ ਆਖਿਆ ਵੀ ਭਾਈ ਸਾਹਿਬ, ਪਹਿਲੀ ਗੱਲ ਤਾਂ ਤੁਹਾਡੇ ਕੱਪੜੇ ਨੂੰ ਲੱਗਾ ਕੁਛ ਨਹੀਂ, ਤੇ ਜੇ ਲੱਗ ਵੀ ਗਿਆ ਤੇ ਮੈਂ ਝਾੜ ਦੇਣਾ, ਤੇ ਇਹਨੂੰ ਗਰੀਬ ਨੂੰ ਕਾਹਤੇ ਮਾਰਦੇ? ਕਹਿੰਦਾ ਤੁਹਾਨੂੰ ਪਤਾ ਨਹੀਂ, ਸੰਪਟ ਪਾਠ ਚੱਲ ਰਿਹਾ ਤੇ ਅਸੀਂ ਜਿੰਨੀ ਵਾਰੀ ਬੈਠਣਾ ਇਸ਼ਨਾਨ ਕਰਕੇ ਬੈਠਣਾ ਤੇ ਸੋਹਣੇ ਕੱਪੜੇ ਪਾ ਕੇ ਬੈਠਣਾ। ਕਹਿੰਦਾ ਭਾਗਾਂ ਵਾਲੇ, ਚਲੋ ਗਲਤੀ ਹੋ ਗਈ ਇਹਦੇ ਕੋਲ। ਜਦੋਂ ਗਿਆ ਨਾ ਉੱਥੇ ਅਖੰਡ ਪਾਠ ਸਾਹਿਬ ਜੋ ਚੱਲ ਰਿਹਾ ਸੀ, ਸ਼ਬਦ ਚੱਲ ਰਿਹਾ ਸੀ, ਬੱਗਾ ਬੱਗੇ ਕੱਪੜੇ ਤੀਰਥ ਮੰਝ ਬਸੰਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕੀ। ਵੀ ਕੱਪੜੇ ਪਾਉਣ ਦੇ ਨਾਲ ਕੋਈ ਰੱਬ ਥੋੜੀ ਮਿਲ ਜਾਣਾ। ਕਹਿੰਦੇ ਜਿਹੜੇ ਮਨੁੱਖ ਨਾ ਜੀਵਨ ਦੇ ਵਿੱਚ ਸ਼ੁੱਧ ਨਹੀਂ ਹੋ ਸਕਦੇ, ਜਿਨ੍ਹਾਂ ਦੇ ਮਨ ਹੀ ਕਾਲੇ ਆ। ਕਾਲੇ ਕਦੇ ਨਾ ਹੋਵਣ ਬੱਗੇ, ਭਾਵੇਂ 100 ਮਣ ਸਾਬਣ ਲੱਗੇ। ਜਿਹੜੇ ਕਾਲੇ ਮਨ ਹੁੰਦੇ ਆ ਉਹ ਕਦੇ ਬੱਗੇ ਨਹੀਂ ਹੋ, ਚਿੱਟੇ ਨਹੀਂ ਹੋ ਸਕਦੇ। ਕਾਲੇ ਕਦੇ ਨਾ ਹੋਵਣ ਬੱਗੇ, ਭਾਵੇਂ 100 ਮਣ ਸਾਬਣ ਲੱਗੇ। 100 ਮਣ ਸਾਬਣ ਲਾ ਲਓ ਤੇ ਬਾਹਰੋਂ ਥੋੜਾ ਚਿੱਟੇ ਹੋ ਜਾਣਾ, ਅੰਦਰੋਂ ਚਿੱਟੇ ਹੋ ਜਾਣਾ। ਮਨ ਕਾਲਖ ਹੈ, ਮਨ ਦੇ ਵਿੱਚ ਕਾਲਖ ਹੈ। ਤੇ ਉਹ ਕਾਲਖ ਜਿਹੜੀ ਆ ਕਦੇ ਅੱਖਾਂ ਵਿੱਚ ਆ ਜਾਂਦੀ ਹੈ, ਕਦੇ ਮੂੰਹ ਤੇ ਆ ਜਾਂਦੀ ਹੈ, ਕਦੇ ਕਿਤੇ ਆ ਜਾਂਦੀ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਭਰਮ ਹੈ ਕਿ ਕਿਤੇ ਰੱਬ ਕੱਪੜਿਆਂ ਨਾਲ ਮਿਲਦਾ। ਸਤਿਗੁਰੂ ਕਹਿੰਦੇ ਨਹੀਂ, ਉਹ ਬਾਹਰਲੇ ਭੇਖ ਤੇ ਨਹੀਂ, ਬਾਹਰ ਭੇਖ ਨਾ ਕਾਹੂ ਭੀਨ। ਭੀਨ ਮਤਲਬ ਭਿੱਜਦਾ ਨਹੀਂ ਹੈ। ਬਾਹਰ ਭੇਖ ਨਾ ਕਾਹੂ ਭੀਨ, ਬਾਹਰਲੇ ਪਹਿਰਾਵੇ ਤੇ ਨਹੀਂ ਭਿੱਜਦਾ। ਸਤਿਗੁਰੂ ਕਹਿੰਦੇ ਇੱਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ, ਨਾਨਕ ਨਾਮ ਜਪੇ ਨਾਉ ਨੌ ਨਿਧ ਪਾਏ। ਜਿਹਨਾਂ ਕਹਿੰਦੇ ਨੌ ਖਜ਼ਾਨੇ, ਸਾਰਾ ਕੁਝ ਉਹਨੂੰ ਪ੍ਰਾਪਤ ਹੁੰਦਾ ਹੈ ਜਿਹੜਾ ਨਾਮ ਜਪਦਾ ਹੈ। ਤੇ ਨਾਮ ਕਿੱਦਾਂ ਜਪਣਾ? ਮੇਰੇ ਸਾਹਿਬ ਕਹਿੰਦੇ ਸੁਣ ਮਨ ਮੇਰੇ ਸ਼ਬਦ ਵਿਚਾਰ। ਇਹ ਮੇਰੇ ਮਨ ਨੂੰ ਸ਼ਬਦ ਦੀ ਵਿਚਾਰ ਨੂੰ ਸੁਣ। ਸ਼ਬਦ ਕੀ ਕਹਿੰਦਾ ਹੈ, ਸਤਿਗੁਰੂ ਕੀ ਕਹਿ ਰਹੇ ਆ। ਸੁਣ ਮਨ ਮੇਰੇ ਸ਼ਬਦ ਵਿਚਾਰ। ਆਪਾਂ ਰੋਜ਼ ਪਰਦਾ ਪਾ ਕੇ ਅਰਦਾਸ ਕਰਦੇ ਹਾਂ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ ਦੇਹ ਜੋ ਪ੍ਰਭ ਕੋ ਮਿਲ ਬੁਝੈ ਖੋਜ ਸ਼ਬਦ ਮੈਂ ਦੇ। ਸ਼ਬਦ ਦੀ ਵਿਚਾਰ ਦੇ ਨਾਲ ਸੁਣ ਮਨ ਮੇਰੇ ਸ਼ਬਦ ਵਿਚਾਰ, ਰਾਮ ਜਪੋ ਭਵ ਜਲ ਉਤਰੋ ਪਾਰ। ਪਰਮੇਸ਼ਰ ਦੇ ਨਾਮ ਨਾਲ ਜੁੜੋ ਤੇ ਇਸ ਭਵ ਸਾਗਰ ਤੋਂ ਤੁਸੀਂ ਪਾਰ ਹੋ ਸਕਦੇ ਹੋ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਆਪ ਜੀ ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।